ਪ੍ਰਾਪਰਟੀ ਡੀਲਰ ਐਸੋਸੀਏਸ਼ਨ ਜ਼ਿਲ੍ਹਾ ਬਰਨਾਲਾ ਦੇ ਪ੍ਰਧਾਨ ਰਾਕੇਸ਼ ਗੋਇਲ ਅਤੇ ਪੰਜਾਬ ਦੇ ਜਨਰਲ ਸਕੱਤਰ ਨਰਿੰਦਰ ਸ਼ਰਮਾ ਦੀ ਅਗਵਾਈ ਹੇਠ ਪ੍ਰਾਪਰਟੀ ਡੀਲਰਾਂ ਨੇ ਤਹਿਸੀਲਦਾਰ ਦਫ਼ਤਰ ਘੇਰਿਆ, ਜਿੱਥੇ ਵੱਡੀ ਗਿਣਤੀ ਦੇ ਵਿੱਚ ਸ਼ਹਿਰ ਦੇ ਪ੍ਰਾਪਰਟੀ ਡੀਲਰਾਂ ਨੇ ਇਕੱਠੇ ਹੋ ਕੇ ਐਨਓਸੀ ਦੀ ਸ਼ਰਤ ਨੂੰ ਖਤਮ ਕਰਨ ਨੂੰ ਲੈ ਕੇ ਤਹਿਸੀਲਦਾਰ ਅਤੇ ਜ਼ਿਲ੍ਹਾ ਡਿਪਟੀ ਕਮਿਸ਼ਨਰ ਬਰਨਾਲਾ ਨਾਲ ਵੀ ਮੁਲਾਕਾਤ ਕੀਤੀ। ਦਫ਼ਤਰ ਅੱਗੇ ਵੱਡੀ ਗਿਣਤੀ ਵਿੱਚ ਇਕੱਠੇ ਹੋਏ ਪ੍ਰਾਪਰਟੀ ਡੀਲਰ ਐਸੋਸੀਏਸ਼ਨ ਨਾਲ ਜੁੜੇ ਵਿਅਕਤੀਆਂ ਵੱਲੋਂ ਤਹਿਸੀਲਦਾਰ ਤੋਂ ਟਾਈਮ ਲੈਂਦਿਆਂ ਉਹਨਾਂ ਨੂੰ ਆਪਣੀਆਂ ਮੰਗਾਂ ਪ੍ਰਤੀ ਜਾਣੂ ਕਰਵਾਇਆ ਗਿਆ।
ਬਿਆਨ ਦੇ ਰਹੇ ਨੇ, ਐਨਓਸੀ ਖਤਮ ਹੋ ਗਈ, ਪਰ ਤਹਿਸੀਲ ਤੋਂ ਅ, ਲਾਗੂ ਕਿਉਂ ਨਹੀਂ ਹੋ?
ਆਹ ਹੁਣ ਵੀਡੀਓ ਪਾਈ ਹੈ।
ਮੈਂ ਮੈਂ ਦੇਖੀ, ਮੈਂ ਤੁਹਾਨੂੰ ਫੇਰ ਕਹਿ ਰਿਹਾ, ਜੋ ਲੇਟੈਸਟ ਮੇਰੇ ਕੋਲ ਗਾਈਡਲਾਈਨ ਹੈ, ਮੈਂ ਉਹਦੇ ਮੁਤਾਬਕ ਕਰ ਰਿਹਾ।
ਗਾਈਡਲਾਈਨਸ ਕੀ ਕਹਿੰਦੀ ਹੈ ਤੁਹਾਡੀ ਮਿਨਿਸਟਰੀ ਆ, ਉਹ ਐਨਓਸੀ ਥੋੜ੍ਹੀਆਂ ਨੇ।
ਪਹਿਲੀਆਂ ਜਿਹੜੀਆਂ ਹੈਗੀਆਂ, ਜਿਹੜੀਆਂ ਕੋਈ ਲੇਟੈਸਟ ਆਉਣਗੀਆਂ, ਉਹਦੇ ਮੁਤਾਬਕ
ਇਹ ਪਹਿਲੀ ਪਹਿਲੀ ਉਹਦੇ ਬਰੀਫ ਕਰ ਦੋ ਵੀ ਆਹ ਹੋਣੀ ਚਾਹੀਦੀ ਹੈ, ਉਹ ਤਾਂ ਦੱਸੋ ਵੀ ਕਿਆ।
ਬਾਈ ਜਿਹੜੀ ਹੈਗੀ ਹੈ, ਤਹਿਤ ਗਾਈਡਲਾਈਨ ਜਿਹੜੀਆਂ ਨਵੀਆਂ ਜਿਹੜੀਆਂ ਉਹ ਇੰਪਲੀਮੈਂਟ ਕਰ
ਤੇਰਾਂ ਛੇ ਵਾਲੀ ਤਾਂ ਕਲੀਅਰ ਕਰ ਦਿਓ।
ਬਾਕੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਮੈਂ ਡੀਸੀ ਮੈਡਮ ਉਹ ਗੱਲ ਕਰਕੇ
ਵੈਸੇ ਸਰ, ਜਿਵੇਂ ਆਮ ਹੋਰ ਸ਼ਹਿਰਾਂ 'ਚ ਹੋ ਰਹੀਆਂ ਨੇ।
ਕਰ ਲੈਂਦਾ ਮੈਂ ਮੈਡਮ ਨਾਲ ਗੱਲ
ਧੂਰੀ ਅਸੀਂ ਪਹਿਲਾਂ
ਗੱਲ ਕਹੀ ਹੈ, ਉਹ ਮੈਂ ਗੱਲ ਕਰ ਲੈਂਦਾ ਡੀਸੀ ਸਾਹਿਬ ਨਾਲ।
ਪਹਿਲਾਂ ਅਸੀਂ ਪਹਿਲਾਂ ਪਤਾ ਕਰਕੇ ਫਿਰ ਤੁਹਾਡੇ ਕੋਲ ਆਏ ਹਾਂ।
ਫਿਰ ਆਪਾਂ ਮੈਂ ਵਿਧਾਨ ਸਭਾ ਤੋਂ ਪਾਸ ਹੋ ਗਿਆ, ਮਤਲਬ ਬਕਾਇਦਾ ਸੀਐਮ ਸਾਹਿਬ ਦੇ ਅਹ, ਹੁਕਮ ਆ ਰਹੇ ਨੇ, ਬਕਾਇਦਾ ਉਹਨਾਂ ਦੇ ਬਿਆਨ ਆ ਰਹੇ ਆ।
ਮੈਂ ਕਹਿੰਦਾ ਮੈਨੂੰ ਨਹੀਂ ਲੱਗਦਾ ਵੀ ਆਪਣੇ ਕੋਈ ਕਮਿਊਨੀਕੇਸ਼ਨ ਗੈਪ ਹੋਵੇ, ਆਪਣਾ ਵੀ ਇੰਨਾ ਮੈਂ ਚਾਰਜ।
ਨਹੀਂ, ਉਹ ਕੋਈ ਉਹ ਦੇਖੋ, ਉਹ
ਦੂਜੀ ਗੱਲ ਜਿਹੜੀ ਤੁਸੀਂ ਬਿਆਨ
ਪ੍ਰਧਾਨ ਜੀ, ਆਪਾਂ ਸਟਾਮ ਲਾਣੇ ਨੇ, ਆਪਾਂ ਰਜਿਸਟਰੀ ਲਿਖਵਾਉਣੀ ਹੈ ਕਿ ਕੋਈ ਆਪਾਂ ਕੋਈ ਜਾਲੀ ਥੋੜੀ ਰਜਿਸਟਰੀ ਕਰਾਉਣੀ ਹੈ?
ਉਹਦਾ ਰਿੰਕੂ ਤਾਂ ਹੀ ਲਿਖੂਗਾ ਨਾ, ਰਜਿਸਟਰੀ ਹੁੰਦੀ ਨਹੀਂ, ਮੈਂ ਕਾਹਦੀ।
ਹਾਂ ਸਰ, ਅੱਜ ਪ੍ਰਾਪਰਟੀ ਐਸੋਸੀਏਸ਼ਨ ਦਾ ਵਫਦ ਕੋਈ ਐਨਓਸੀ ਦੇ ਮੁੱਦਿਆਂ ਨੂੰ ਜਾਂ ਹੋਰ ਮੁੱਦਿਆਂ ਨੂੰ ਲੈ ਕੇ ਤੁਹਾਨੂੰ ਮਿਲਿਆ, ਕੀ ਮੀਟਿੰਗ ਦੀ ਕੋਈ ਗੱਲਬਾਤ, ਕਿੱਦਾਂ, ਕੀ ਤੁਹਾਡੇ ਮਸਲਾ ਜਿਹੜਾ ਉਹ ਧਿਆਨ ਚ ਹੈ?
ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਜਿੰਦਰ ਸਿੰਘ, ਜ਼ਿਲ੍ਹਾ ਮਾਲ ਅਫਸਰ ਬਰਨਾਲਾ, ਤੇ ਅੱਜ ਸਾਡੇ ਕੋਲ ਪ੍ਰਾਪਰਟੀ ਡੀਲਰ ਐਸੋਸੀਏਸ਼ਨ ਦਾ ਵਫਦ ਆਇਆ ਸੀ, ਜਿਨ੍ਹਾਂ ਨੇ ਕਈ ਪੁਆਇੰਟਸ ਰਿਗਾਰਡਿੰਗ ਆਪਣੇ ਇਸ਼ੂਜ਼ ਜਿਹੜੇ ਹੈਗੇ ਨੇ ਹਾਈਲਾਈਟ ਕਰਾਏ ਨੇ। ਅਸੀਂ ਇਹਨਾਂ ਸਾਰੇ ਪੁਆਇੰਟਸ ਦੇ ਉੱਪਰ ਜਿਹੜੀ ਹੈਗੀ ਹੈ, ਇੱਕ ਵਾਰ ਮੈਂ ਸਾਰੇ ਤਹਿਸੀਲਦਾਰ, ਨਾਇਬ ਤਹਿਸੀਲਦਾਰ ਤੇ ਡਿਸਕਸ ਕਰਕੇ, ਉਹਨਾਂ ਨਾਲ ਮੀਟਿੰਗ ਕਰਕੇ ਤੇ ਆਨਰੇਬਲ ਡੀਸੀ ਮੈਮ ਨਾਲ ਮੀਟਿੰਗ ਕਰਕੇ we will try to sort it out.
ਇਹਨਾਂ ਦਾ ਇੱਕ ਇਹ ਸਭ ਤੋਂ ਵੱਡਾ ਗੱਲਬਾਤ ਸੀ ਕਿ ਜਿਹੜੀਆਂ ਹੋਰ ਜਗ੍ਹਾ ਤੇ ਰਜਿਸਟਰੀਆਂ ਹੋ ਰਹੀਆਂ, ਬਟ ਇੱਥੇ ਇਕੱਲੇ ਬਰਨਾਲਾ 'ਚ ਕੋਈ ਪ੍ਰੋਬਲਮ ਜ਼ਿਆਦਾ।
ਅਸੀਂ ਇਹ ਸਾਰੇ ਇਸ਼ੂਜ਼ ਜਿਹੜੇ ਹੈਗੇ ਨੇ ਚੈੱਕ ਕਰਾਵਾਂਗੇ as per record. Thank you so much.
Sir, ਅੱਜ ਪ੍ਰਾਪਰਟੀ ਡੀਲਰ ਐਸੋਸੀਏਸ਼ਨ ਵੱਲੋਂ ਤੁਹਾਡਾ ਪੂਰਾ ਵਫਦ ਜਿਹੜਾ ਇੱਥੇ ਡੀਸੀ ਆਫਿਸ ਦੇ ਵਿੱਚ ਆਏ ਸੀ, ਅੱਜ ਕਿੰਨਾਂ ਨੂੰ ਮਿਲੇ ਔਰ ਕੀ ਕੀ ਤੁਹਾਡੀਆਂ ਮੰਗਾਂ ਨੇ ਜਿਹੜੀਆਂ ਚੱਲ
ਸਰ, ਸਾਡਾ ਸਾਰਾ ਪ੍ਰਾਪਰਟੀ ਡੀਲਰ ਜ਼ਿਲ੍ਹਾ ਬਰਨਾਲਾ ਤੇ ਸਾਰਾ ਵਫਦ ਪਹਿਲਾਂ ਤਹਿਸੀਲਦਾਰ ਸਾਹਿਬ ਨੂੰ ਮਿਲੇ, ਉਸ ਤੋਂ ਬਾਅਦ ਡੀਸੀ ਸਾਹਿਬ ਨੂੰ ਮਿਲੇ, ਡੀਆਰ ਸਾਹਿਬ ਨੂੰ ਮਿਲੇ। ਸਾਡਾ ਮੇਨ ਜਿਹੜਾ ਮੁ- ਮੁੱਦਾ ਹੈ, ਪੰਜਾਬ ਸਰਕਾਰ ਤੇ ਸਾਡੇ ਬਹੁਤ ਹੀ ਸਤਿਕਾਰਯੋਗ, ਮਾਨਯੋਗ, ਬਹੁਤ ਹੀ ਪਿਆਰੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਐਨਓਸੀ ਬਾਰੇ ਰੋਜ਼ਾਨਾ ਟੀਵੀ ਤੇ ਬਿਆਨ ਆਉਂਦੇ ਨੇ ਵੀ ਐਨਓਸੀ ਅਸੀਂ ਖਤਮ ਕਰ ਚੁੱਕੇ ਹਾਂ।
ਪਰ ਮੌਕੇ ਤਹਿਸੀਲ ਦੇ ਉੱਤੇ ਜਦੋਂ ਅਸੀਂ ਲੈ ਕੇ ਜਾਂ ਆਮ ਪਬਲਿਕ ਹੈ ਲੈ ਕੇ ਆਉਂਦੀ ਹੈ ਰਜਿਸਟਰੀਆਂ, ਤਾਂ ਤਹਿਸੀਲਦਾਰ ਸਾਹਿਬ ਕਹਿੰਦੇ ਆ ਵੀ ਐਨਓਸੀ ਹਜੇ ਲਾਗੂ ਹੈ। ਅਸੀਂ ਇਹੀ ਕੁਐਸਚਨ ਤਹਿਸੀਲਦਾਰ ਸਾਹਿਬ ਨੂੰ ਪੁੱਛਿਆ ਸੀ, ਇਹੀ ਅਸੀਂ ਡੀਓ ਸਾਹਿਬ ਨੂੰ ਪੁੱਛਿਆ ਸੀ ਵੀ ਜੋ ਭਗਵੰਤ ਮਾਨ ਜੀ ਬਿਆਨ ਦੇ ਰਹੇ ਹੈ ਉਹ ਸੱਚੇ ਨੇ ਜਾਂ ਕਿ ਤਹਿਸੀਲਦਾਰ ਸੱਚੇ ਨੇ ਜਾਂ ਇੱਥੋਂ ਦਾ ਜਿਹੜਾ ਪ੍ਰਸ਼ਾਸਨ ਆ ਉਹ ਸੱਚਾ ਹੈ। ਪਰ ਮੌਕੇ ਤੇ ਬਹੁਤ ਹੀ ਸਤਿਕਾਰਯੋਗ ਸਾਡੇ ਮੁੱਖ ਮੰਤਰੀ ਜੀ ਬੜੇ ਦਾਅਵੇ ਕਰ ਰਹੇ ਨੇ ਵੀ ਅਸੀਂ ਐਨਓਸੀ ਖਤਮ ਹੋ ਗਈਆਂ, ਪਰ ਮੈਂ ਭਾਈ ਸਾਰੇ ਪ੍ਰਾਪਰਟੀ ਐਸੋਸੀਏਸ਼ਨ, ਸਾਰਾ ਪੰਜਾਬ ਨੂੰ ਦੱਸਣਾ ਚਾਹਣਾ ਵੀ ਤਹਿਸੀਲ ਤੇ ਦਾਰਾਂ ਦੇ ਤੇ ਕੰਨਾਂ ਤੇ ਜੂੰ ਨਹੀਂ ਸਰਕਦੀ, ਉਹ ਹਜੇ ਤੱਕ ਕੋਈ ਵੀ ਐਨਓਸੀ ਤੋਂ ਬਿਨਾਂ ਰਜਿਸਟਰੀ ਨਹੀਂ ਕਰ ਰਹੇ। ਇਹ ਸਾਰੇ ਲੋਕ ਪਬਲਿਕ ਤਾਹਾ ਤਾਹਾ ਮੱਚ ਚੁੱਕੀ ਹੈ ਕਿ ਬਹੁਤ ਹੀ ਸਤਿਕਾਰਯੋਗ ਲੋਕ ਮੁੱਖ ਮੰਤਰੀ ਦੇ ਬਿਆਨ ਨੂੰ ਬਹੁਤ ਉੱਚਾ ਮੰਨਦੇ ਨੇ ਲੋਕ, ਪਰ ਜਦੋਂ ਮੌਕੇ ਤੇ ਹਕੀਕਤ ਤੇ ਆਉਣੇ ਆ, ਉਹ ਉਹਦੀ ਸੱਚਾਈ ਝੂਠੀ ਨਿਕਲਦੀ।